ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਆਪਾਂ ਵੀ ਕਰਤਾ ਬੱਕਰੀਆਂ ਨੂੰ ਬਾਈ ਜੀ ਮੂੰਗਫਲੀ ਦਾ ਨੀਰਾ ਸਟਾਰਟ। ਪੂਰਾ ਟੌਪ ਦਾ ਮੂੰਗਫਲੀ ਦਾ ਨੀਰਾ ਬਾਈ ਜੀ। ਜੇ ਕਿਸੇ ਵੀ ਵੀਰ ਨੇ ਲੈਣਾ ਹੋਵੇ, ਸ਼ਹਿਰ ਮਲੌਦ ਦੀਪਕ ਫੈਕਟਰੀ ਦੇ ਵਿੱਚੋਂ ਬਾਈ ਜੀ ਮਿਲਦਾ ਤੇ ਪੂਰਾ ਟੌਪ ਦਾ ਮੂੰਗਫਲੀ ਦਾ ਨੀਰਾ, ਪੂਰਾ ਟੌਪ ਦਾ ਬਾਈ ਜੀ। ਭੋਰਾ ਗਰਦ ਨਹੀਂ, ਭੋਰਾ ਕੁਛ ਹੋਰ ਨਹੀਂ, ਵਿੱਚ ਮੂੰਗਫਲੀ ਆ ਤੇ ਪੂਰੀਆਂ ਖੁਸ਼ ਹੋ ਕੇ ਬੱਕਰੀਆਂ ਖਾਂਦੀਆਂ ਨੇ। ਇੱਧਰ ਦੇਖੋ ਜੀ, ਪੱਠਾਂ ਖਾਂਦੀਆਂ ਨੇ। ਆਹ ਆਪਣਾ ਬਰੀਡਰ ਆ, ਬੱਚਾ ਆਪਾਂ ਨਵਾਂ ਤਿਆਰ ਕੀਤਾ। ਤੇ ਹੁਣ ਆਪਾਂ ਬਾਈ ਜੀ ਸਿਆਲੋ ਸਿਆਲ ਜਿਹੜਾ ਮੂੰਗਫਲੀ ਦਾ ਆਹ ਪਾਵਾਂਗੇ ਭੋ ਇਹਨਾਂ ਨੂੰ ਤੇ ਦੇਖਦੇ ਆਂ ਫਿਰ। ਆਹ ਸੂਣ ਵਾਲੀ ਬੱਕਰੀ ਆ ਆਪਣੀ, ਸ਼ੇਰੇ ਤੋਂ ਗੱਭਣ ਆ। ਤੇ ਆਹ ਆਪਣਾ ਬਰੀਡਰ ਆ ਜੀ, ਹਜੇ 6 ਕੁ ਮਹੀਨੇ ਇਹਦੀ ਉਮਰ ਆ। ਕਰੋ ਬਾਈ ਜੀ ਦਰਸ਼ਨ। ਕਿਸੇ ਵੀ ਵੀਰ ਨੂੰ ਲੋੜ ਹੋਵੇ ਤਾਂ ਦੀਪਕ ਫੈਕਟਰੀ ਆ ਮਲੌਦ, ਨੇੜੇ ਤੇੜੇ ਦੇ ਵੀਰ ਉੱਥੋਂ ਬੱਕਰੀਆਂ ਖਾਤਰ, ਘੋੜੀ ਖਾਤਰ ਉੱਥੋਂ ਲਿਆ ਕੇ ਆਪਣਾ ਜਿਹੜਾ ਪਸ਼ੂਆਂ ਨੂੰ ਪਾ ਸਕਦੇ ਨੇ। ਧੰਨਵਾਦ ਜੀ।